ਆਜਿੰਦੇ ਐ ਮੇਰੇ ਬੱਚੇ ਨੇ ਆ ਕੇ ਮੈਨੂੰ ਜਿੱਦਾ ਗਿਆ ਨਾ ਪਾਪਾ ਬੂਲ ਸਾਲੀ ਮੈਂ ਆ ਕੋ ਖਰਾ ਕਰਦਾ ਬੂਲ ਸਾਲੇ ਬੰਦੇ ਮੈਂ ਤੁਹਾਡਾ ਸਾਥ ਦੇਵਾ ਤੇ ਵੀਡੀਓ ਬਣਾ ਲਿਆ ਦੇਖਾ ਜਿੰਨੀ ਮੰਡੀ ਰਾਣੀ ਹੈ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਚ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿ ਡੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜਿਵੇਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਵੇ ਦੇ ਜੀ ਵੀਡੀਓ ਪਾਈਆ ਜੀ ਵੀ ਇਹ ਬਹੁਤ ਪ੍ਰੇਸ਼ੀਬੀ ਜੀ ਕੋਈ ਨਹੀਂ ਹੈ ਇਹ ਕਿਹਦਾ ਕਸਤ ਜੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਕੋਈ ਉਹਦੇ ਸਿਰ ਤੇ ਦੂਰੀ ਨਹੀਂ ਸਕਦੀ ਚਲੋ ਅਸਲ ਜੀ ਤੇਰਾ ਬਹਿਣਾ ਜ਼ਰੂਰ ਆਉਂਦਾ ਕੋਈ ਤੇ ਨਹੀਂ ਲੋ ਆਉਂਦੀ ਖਿਆਲ ਜੇ ਤੁਸੀਂ ਆਪਣੇ ਆਲੇ ਆ ਦੇਖੋ ਪਾਜੀ ਇੱਕ ਮਿੰਟ ਅਸੀਂ ਵੀਡੀਓ ਪਾਉਂਦੇ ਕਿ ਸਾਨੂੰ ਸਾਰਾ ਪਤਾ ਹੈ ਰਾਣਾ ਪੰਡਾ ਜਾਨੇ ਸਾਹਮਣੇ ਬੌਜੀ ਬੋਲ ਜਾਣਾ ਲੱਗਦਾ ਸੱਚ ਸੱਚ ਬੋਲੋ ਇੱਕ ਈ ਗੱਲ ਲੱਗਦਾ ਸੀ ਤੁਹਾਡੇ ਹਾਜ ਜੀ ਚੈੱਕ ਕਰ ਲੈਨੇ ਆ ਮੇਰਾ ਫਾਇਦਾ ਹੁੰਦਾ ਕੋਈ ਸ਼ਹਿਰ ਦੇ ਤੁਹਾਡਾ ਵੀ ਸੱਚ ਬਰਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸੈਨੇ ਦੇ ਪੁੱਤ ਭਾਵੇਂ ਚਲੋ ਕੋਈ ਨਹੀਂ ਅਜਾ ਦੇ ਕੋਲ ਸਾਰਾ ਕੁਝ ਆਇਆ ਕੋਈ ਸਾਰੀਆਂ ਜੰਮਾ ਨਾ ਬੜੀ ਰੋ ਇਨਕੁਆਰੀਆ ਕਰਦੇ ਤੁਸੀਂ ਪਤਾ ਦੇ ਜੋ ਨਹੀਂ ਨਹੀਂ ਪਤਾ ਬੰਦਾ ਨਹੀਂ ਕਹਿੰਦਾ ਤੁਹਾਨੂੰ ਪਤਾ ਤੁਸੀਂ ਦੱਸੋ ਬੌਲਨ 1400 ਜਾਂ ਜਿਆਦਾ ਦੱਸੋ ਗੱਲ ਬਣਾਈ ਜੀ ਦੀਆ ਕਿ ਇਹ ਬੌਜੀ ਕੰਮ ਦਾ ਬੋਲਸੋ ਨਹੀਂ ਸਾਡੀ ਕੋ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸੈਲਰ ਬੰਦੇ ਹੈਗੇ ਉਹਨਾਂ ਦੇ ਵੀ ਹੁੰਦੇ ਆ ਤੁਹਾਨੂੰ ਇਨਫੋਰਮੇਸ਼ਨ ਦਈ ਆ ਤੁਹਾਨੂੰ ਦੱਸੋ ਤੁਸੀਂ ਦੱਸੋ ਇਹ ਯਾਦ ਯਾਦ ਤੁਸੀਂ ਕੋਚਾ ਤੋਂ ਜਾ ਕੇ ਚੈਕਿੰਗ ਕਰੋ ਜੀ ਠੀਕ ਓ ਜੱਲ ਜੱਲ ਜਿੱਥੇ ਕੋਠੇ ਦੇ ਜੀ ਦੱਸੋ ਜਿੱਥਾ ਗੁੱਡੀ ਕਾਦੀ ਹੋਏ ਲੱਗੇ ਲੱਗਵਾ ਚਲ ਭਾਈ ਕੀ ਇਹੋ ਕਹਿੰਦੇ ਕਿ ਜਾਨੀ ਸਿੱਦੇ ਤੁਹਾਨੂੰ ਪੁੱਛ ਰਿਹਾ ਕਿ ਦੱਸੋ ਜੀ ਯਾਦ ਨਹੀਂ ਪੁੱਛ ਪਾਜੀ ਜੀ ਸਰ ਯਾਦ ਨਹੀਂ ਆਉਂਦਾ ਗਿਆ ਨਹੀਂ ਇਹ ਨੂੰ ਕੋਈ ਕਿਰੋ ਨਾ ਜਿਹੜੀਆਂ ਦੋ ਮੈਨੂੰ ਹੋਰ ਕੀ ਕਰੀ ਹੈ ਕਿ ਤੁਹਾਡੇ ਕੋਲ ਆਉਂਦੇ ਗਿਆ ਲੱਭੀ ਸਰ ਕੁਛ ਨਹੀਂ ਹੋ ਰਿਹਾ ਇਹ ਨਹੀਂ ਚੱਲਦਾ ਇਹ ਕਿਤੇ ਨਹੀਂ ਜਾਂਦਾ ਇਹ ਚੱਕਰ ਨਹੀਂ ਇਹ ਸਰ ਇਹ ਤਾਂ ਹੀ ਜਾਣ ਦੀ ਤੇ ਗੱਲ ਕੀਤੀ ਨਹੀਂ ਇਹ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਇੱਕ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆ ਉਹਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਖਰਿਆ ਜੀ ਅੱਜ ਵੀ ਵਿਕਲੇ ਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਜੇਕਰ ਜੰਮੂ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤਾਂ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚਿਆ ਆਪਾਂ ਡਰੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਐਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਐਨੀ ਗੱਲ ਕਿਉਂ ਕਹੀ ਅਸੀਂ ਤੁਹਾਨੂੰ ਫਾੜੀ ਕਰਕੇ ਕਹੀ ਕਿਸੇ ਨੇ ਸਰ ਦੇਖੋ ਮੇਰੀ ਮੇਰੀ ਬੇਸੰਦ ਨਹੀਂ ਮੰਨਾਂਗੇ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆਮ ਦਿਖ ਰਿਹਾ ਸਰ ਜੇ ਨਹੀਂ ਦਿਖ ਰਿਹਾ ਭਾਏ ਤਾਂ ਡਰੋਨ ਚਲਾ ਦੀਨੇ ਲੋਕਾਂ ਦੇ ਘਰਾਂ 'ਚ ਗੱਟੂ ਨੇ ਉਹ ਵੀ ਚਲ ਬੂ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮਹਿਲੇ ਚਲ ਜਾਓ ਸ਼ਰੇਆਮ ਗੱਟੂ ਵਿਗੜਿਆ ਥਾਣਾ ਜਿਹੜੀ ਦੇ ਬਾਅਦ ਮੈਂ ਸਰ ਦੱਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਰਹਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਤਾਂ ਮੰਗਦਾ ਗੱਲ ਕਰਿਓ ਦੇਖੋ ਇਹ ਤਾਂ ਮੈਂ ਤਾਂ ਨਹੀਂ ਕੱਲੇ ਨੂੰ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਚਲ ਕਰਵਾਜੀ ਡੀਸੀ ਸੀ ਇੱਥੇ بڑے ਪੱਤਰਕਾਰ ਹੈ ਗਿੰਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਦੇਖਦੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਂ ਨਾਲ ਵਾਲੇ ਐਂ ਕਿ ਕਿਉਂ ਨਹੀਂ ਚੱਲੇ ਕਿਉਂਕਿ ਜੱਟੂ ਵੇਖ ਰਿਹਾ ਸ਼ਰੀ ਆਮ ਬਟਾਲੇ ਸ਼ਹਿਰ ਦੇ ਸਰ ਜੱਟੂ ਵੇਖ ਰਿਹਾ ਤੁਸੀਂ ਹੁਣ ਸਾਨੂੰ ਕੋ ਦੱਸਦੇ ਜੇ ਕਿਹੜਾ ਵੇਖ ਰਿਹਾ ਤਵੇ ਤਵੇ ਸਰ ਗੱਲ ਨਹੀਂ ਸੰਦੇ ਮੈਂ ਤੁਹਾਨੂੰ ਦੱਸਾਂਗਾ ਮੈਂ ਦੱਸੋ ਤਾਂ ਦਾ ਥਾੜਾ ਸਿਟੀ ਦੇ ਸਾਹਮਣੇ ਗਲੀ ਆ ਸਾਰੰਦਰ ਸਾਰੇ ਵੇ ਗੰਡੇ ਆ ਜੇ ਅੰਦਰ ਸਾਰੇ ਹੀ ਗੰਡੇ ਆ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿਕਾਈਏ ਸਰ ਮੈਂ ਨਾਂ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ ਅਈ ਪਤਾ ਪਾਈ ਤੈਨੂੰ ਪੁੱਛਣਾ ਹੈ ਲੈ ਦੱਸੋ ਹੈ ਕੋਈ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘੱਟੂ ਵੇਚਣ ਆ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜਿਹੜੇ ਬੱਚਾ ਲੋਕੀ ਦੱਸਦੀ ਆ ਕੇ ਬੋਝ ਚੋਟਾ ਸਰਮੀ ਕਿਲੇ ਨਹਿਰੂ ਘਟੋ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਰਿਹਾ ਨਾਈ ਵੇਚਣ ਰਿਹਾ ਤੇ ਉਹ ਦੋਤੀ ਵੇਚਣ ਰਿਹਾ ਸਾਰੀ ਦੁਨੀਆ ਉੱਧਰ ਵੇਚਣ ਈ ਹੈ ਅਗਰ ਅਸਾਚੇ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾਮ ਬੋਲ ਆਂਦੀ ਪੰਜਾਬੀ ਤੁਹਾਨੂੰ ਨਾ ਨਹੀਂ ਪਤਾ ਇਹ ਸ਼ਬਦੋ ਗੱਲ ਆ ਤਾਨੂੰ ਸਭ ਮੇਰਨੋਂ ਜ਼ਿਆਦਾ ਵੱਡਾ ਕੋਣ ਕੋਣ ਵੇਚ ਰਿਹਾ ਉਹ ਕੁਛ ਰਿਹਾ ਜੀ ਉਹ ਨਹੀਂ ਸਾਰੇ ਛੱਡੋ ਗੱਲ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਹੈ ਬੋਲਣਾ ਅੱਜ ਗਲਤ ਹੋ ਗਿਆ ਤੂੰ ਚਲੋ ਚਲੋ ਮੈਂ ਮੰਨ ਲਿਆ ਐਸੋ ਵੀ ਸਾਨੂੰ ਇੱਕ ਚੈਲੰਜ ਕਰਨਾ ਹੈ ਉਹਨਾਂ ਕੋ ਜੇ ਨਹੀਂ ਕਿੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕਿੱਟੂ ਨਹੀਂ ਕਿਹਾ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਅੱਜ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇਲਾ ਓਕਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ 120 ਵਿੱਚ ਨਹੀਂ ਵਿਖਿਆ ਇਹ ਤਾਂ ਤੁਹਾਨੂੰ ਪੁੱਛ ਨਹੀਂ ਦੱਸੋ ਕਿ ਕਿੱਥੇ ਗਏ ਜਾਂਦੇ ਆਂ ਅਰੇ ਐਸੇ ਤਰ੍ਹਾਂ ਹੀ ਆਪਾਂ ਨਸ਼ੇ ਚ ਵੀ ਦੇਖਦੇ ਸਤਿਹਤ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਦੇ ਕੋਲ ਜਾਣ ਦੇ ਬਜਾਏ ਤੁਸੀਂ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮਿਲਣਾ ਕਰਨਾਗੇ ਬਿਲਕੁਲ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਮਾਤੇ ਅਸਰਦੀ ਸਾਹਿਬ ਮੈਨੂੰ ਫੋਨ ਕਰਦੇ ਕਿ ਕੋਲ ਆ ਜਾਓ ਜਰਾ ਕਮੈਂਟ ਕਰਦੇ ਆਓ ਮੇਰੇ ਕੋਲ ਆਫਿਸ ਆਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁੱਛਲਾ ਲੈ ਕੇ ਸਾਰੇ ਪਿਜਾਰ ਦੇ ਵਿੱਚ ਇਸ ਵੇਲੇ ਸਾਰੇ ਵਿਚਾਰ ਚ ਇਸ ਵੇਲੇ ਮੇਟੀ ਹੋ ਗਈ ਕਿ ਲੈ ਵੀ ਖੋਸਲੇ ਕੋ ਕੁੱਝ ਕੁ ਆ ਗਿਆ ਕੋਈ ਤੇ ਡਰਾਂ ਦੇ ਕਿ ਪਬਲਿਕ ਦਾ ਸਾਥ ਹੀ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਫੀਲਿੰਗ ਪਾਵਰ ਹੈ ਕੀ ਨਾ ਫੀਲਿੰਗ ਪਾਵਰ ਦੱਸੋ ਸਾਨੂੰ ਅੰਜਾਮ ਸਰ ਜੇ ਫੀਲਿੰਗ ਪਾਵਰ ਦਾ ਡਿਜਾਇਗ ਹੈ ਨਾ ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਛੜਿਆ ਨਾ ਮੱਲਾ ਸ਼ਰੀਆ ਮੋਤੇ ਘਟੂ ਰੱਖ ਕੇ ਦੇ ਚੰਡੇ ਮੈਂ ਕਿਹਾ ਸਰਪੇ ਬਹੁਤ ਸੀ ਤੂੰ ਵੀ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਜੁੱਧ ਕਿਦਾ ਵੀ ਵੀਡੀਓ ਪਾ ਦੀ ਵੀ ਤੈਨੂੰ ਇਹ ਕਰਨ ਦੇ ਹੋ ਤੇ ਤੁਸੀਂ ਆਪਣੇ ਮੂਹਰੇ ਕਰੀ ਜਾਂਦੇ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਕਰਦਾ ਨਹੀਂ ਬੰਦ ਕਰਾ ਕੇ ਲੱਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਹੋ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ ਮੇਰਾ 2.0 ਪੁਆਇੰਟ ਕੁਸ਼ਨ ਆਦਾ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਵਿਕਿਆ ਇੱਕ ਮਿੰਟ ਸਰ ਤਾਂ ਬਿੱਲੂ ਆ ਸੱਜੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਛੇਤ ਗੱਲ ਬਣਾਓ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਫੜਾਂਗੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲੋਗੇ 400 ਪੇਟੀ ਜਿੱਥੇ ਬਿਠਾ ਲੈ ਜੀ ਕਹਿੰਦੀ ਅੱਜ ਦੀ ਗੇਟੀ ਹੈ ਜੀ ਆਪਾਂ ਨਹੀਂ ਇੰਨੀ ਨਾਲ ਆਪਾਂ ਤੁਹਾਨੂੰ ਲਿਖ ਕੇ ਦੇ ਦਿਓ ਕੀ ਲਿਖ ਕੇ ਰਮਾ ਜੀ ਬੋਲ ਕੇ ਤੇਰਾ ਬੋਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ 'ਚ ਬੋਲਣ ਡਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਈਏ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਈਏ ਨਾ ਮੈਂ ਘੁਆ ਰਣਾ ਨੇ ਮੈਂ ਮੈਂ ਚਾਹ ਮੇਰੇ ਦੋਸਤਾਂ ਦੇ ਗਾਵਾਟਿਆ ਕੇ ਬੜਾਇਆ ਕੁ ਮੇਰੇ ਨਾਲ ਇਹ ਤੇ ਕਿਹੜਾ ਪੋਸਟ ਵਾਲਾ ਗਿਆ ਅਜੋਰੇ ਕਹੇ ਬੈਕਰੀ ਨੂੰ ਨੁਕਸਾਨ ਅੰਥਰਾ ਸਾਹਿਬ ਇੱਕ ਪ੍ਰੈਸਰ ਲਈ ਉਥੋ ਤਾਂ ਇੱਕ ਮਿੰਟ ਆਇਆ ਸੀ ਮੈਂ ਇੱਕ ਮਿੰਟ ਅੰਥਰਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਲੀ ਕੀਤੀ ਹਾਂਜੀ ਗਲਾ ਵੱਡਿਆ ਗਿਆ ਉਹਦੇ ਬੰਦੇ ਦਾ ਜੇ ਮਾੜਾ ਜਿਹਾ ਜ਼ਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਧਾਂ ਆ ਕੇ ਬਟਾਲੀ ਤੇ ਵੀ ਕੇ ਨਹੀਂ ਗਈ ਕੰਦੀ ਤੁਸੀਂ ਤਾਂ ਦੀ ਸਟੇਟਮੈਂਟ ਸਰ ਨਹੀਂ ਵਿਕਿਆ ਸੱਤਾ ਨਿਆ ਮਾਫੀ ਮੰਗ ਲੈਣਾ ਭਾਜੀ ਤਾ ਡਿਸਟੈਂਡਾ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੂੰ ਇੱਕ ਮਿੰਟ ਹੈ ਨਾ ਮੈਂ ਜੋ ਸਾਥ ਹੈ ਅਸੀਂ ਸਾਥ ਆਏ ਆ ਇੰਨਾ ਸਾਥ ਇਹ 100 ਬੰਦੇ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਨਾ ਤੇਰੀ ਯੁਰਤ ਕਿਦਾਂ ਬੋਲਣ ਦੀ ਐਸ ਐ ਸਾਦ ਹੈ ਇਹ ਤੁ ਆਪਣੇ ਆਪ ਨਾ ਸਾਰੇ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਾਜਈਦਾ ਖੋਸ਼ੋ ਜੀ ਅਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਅੱਗੇ ਤਾਂ ਕਹਿੰਦੇ ਇੱਟਾ ਦੇ ਵਰਗੇ 10 ਬੰਦੇ ਹੋਰ ਆਣ ਆ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖਿਓ ਜਿੰਨੀ ਮੰਡੀ ਰਣੀ ਆ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਆ ਲੈਣਾ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਦਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਮਿਲਣਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਰ ਚ ਗਿਆ ਹਾ ਜਾ ਤੂੰ ਇੰਨੀ ਸਟੈਂਡਰਡ ਬਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਤੋਂ ਘਰ ਵਧੀਆ ਕੀਤਾ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਈ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਿਓ ਮੇਰੇ ਕੋ ਇਹ ਕੇ ਬੈਗ ਦੇ ਬੈਗ ਕਰਦੀ ਐ ਟੂ ਬਾਹਰ ਗਿਆ ਲੈਨੇ ਗਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਐ ਅਸੀਂ ਤੁਹਾਨੂੰ ਸਾਥ ਲੈ ਆਉਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਂ ਨਾਲ ਆਇਓ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਲੇਬਰ ਨਹੀਂ ਮੈਨੂੰ ਬੱਬਾ ਬੁੱਲ ਥਾਗੀ ਮੇਰਾ ਬੇਚਾ ਆ ਕੇ ਡਰ ਗਿਆ ਬੱਬਾ ਬੁੱਲ ਥਾਗੀ ਪੁੱਛਾਗੀ ਕੀ ਹੋ ਗਿਆ ਮੈਂ ਗੁਨਾਹ ਕਰਦਾ ਕੋਈ ਲੈ ਦੱਸੋ ਤੜ ਗਾਲਾ ਦੁਕਾਨ ਕਿੱਥੇ ਆ ਰਾਮਦਰਿੰਦਰ ਜੀ ਰਾਮਦਰਿੰਦਰ ਹੋਰ ਵੀ ਕਰਨੀ ਬਾਲਾ ਹਲੋ ਅਲੀਲੀ ਦੁਕਾਨ ਦਾ ਕਿ ਨਾਮ ਆਪਣਾ ਕੀ ਹੋਇਆ ਤੁਹਾਡੇ ਦਰਜਾ ਨੂੰ ਫੁੱਲ ਸਾਈ ਦੇ ਬੜੀ ਬੈਸ ਚੱਲੇ ਉਹ ਸਰ ਬੈਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੀ ਲਿਆ ਸੀਗਾ ਉਹਦੇ ਨਾਲ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕਿ ਲੈਣਾ ਤੇ ਜਿਹੜੂਗੇ ਟਟਿਆਰਾ ਮਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸਲੇ ਇੰਨਾ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਇੱਕ ਗੁਹਾਰ ਰਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਮੇਕਰੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚ ਰਹੇ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਆਸਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰਾਸ ਪੁਲਿਸ ਇੱਕ ਬੰਨੇ ਸਾਥ ਵਾਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ 100 ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਮਣੇ ਦੁਕਾਨ ਤੇ ਆਏ ਨੇ ਕਿ ਹਰਾਸ ਕਰਵਾ ਦੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਣਾ ਦੇ ਮੇਰ ਦੀ ਜੁਰਤ ਹੈ ਕੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਫਿਰ ਗੱਟੂ ਇੱਕ ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮੱਦੇਨਜ਼ਰ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਦਿਆ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਕਿੱਥੋਂ ਆਇਆ फिर भी एसपी साहब ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਰ ਪੁਲਿਸ ਨੇ ਮੈਂ ਕੋ ਗੁਨਾਹਦबाजी ਕੀਤਾ ਨਹੀਂ ਹੈ ਮੇਰੇ ਕੋ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋੜ ਹੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਬਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤਿਆਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿੱਥੇ ਬਿਕਰੇ ਆਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਾਜੀਲੀ ਬੁਲਾ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲਲਨ ਕਿਸੇ ਕੋਲ ਲਲ ਮੇਰਾ ਨੰਬਰ ਸਭ ਕੋ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾ ਨ ਆਪਣੇ ਕੋਲ ਬੁਲਾ ਪਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮ ਕਰ ਲਓ ਕੀ ਹੋ ਜੇਗਾ ਇੱਕ ਪਰਚਾ ਹੀ ਦਰਦੇ ਹੋ ਜੇਗਾ ਨਾ ਮੇਰੇ ਨਾਂ ਦੇ ਪਰ ਮੈਂ ਤੁਹਾਡੇਗੇ ਫੇਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫੇਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਉਹਨਾਂ ਸਰਚ ਕੀਤੀ ਗਈ ਕੀ ਮਿਲਿਆ ਮਾਂ ਜੋ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੰਚਾਰਜ ਸਪੈਸ਼ਲ ਬ੍ਰਾਂਚ ਨੇ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਏਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੇ ਪੱਧ ਤੋਂ ਵਾਪਸ ਰਿਕਵਰੀ ਕੀਤੀ ਜਾ ਸਕੇ। ਕੀ ਕੀ ਕਾਮਯਾਬੀ ਮਿਲੀ? ਅਜ ਤੱਕ ਅਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ। ਪਰ ਨਾਲ ਸਰਚ ਜਿਹੜੀ ਆ ਉਹ ਜਾਰੀ ਹੈ। ਜਨਾਚਰ ਕੋ ਕਾਮਯਾਬੀ ਦੀ ਹੁੰਦੀ ਹੈ ਸਭ ਤੇ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਕਾਲਾ। ਸਾੰਤ ਤੁਸੀਂ ਗੇਤਾਲ ਤੋਂ ਦਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਕੋਲੋਂ ਡਰਾਉਨ ਆਏ ਆ ਪੁਛ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕੱਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦਿਓ ਜੇ ਤੁਸੀਂ ਮੋਹਤਵਾਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਵਾਰ ਆਪਦੀਆਂ ਦੇ ਵਿੱਚ ਆਉਂਦੇ ਜੇ ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਜ਼ਰ ਪਬਲਿਕਸਾ ਜੋ ਕੋ ਪੁਲਸ ਨੂੰ ਨਹੀਂ ਦਿੱਤੀ ਉਹ ਨਜ਼ਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤਕ ਲ ਕੀ ਅਪੀਲ ਕੀ ਕਰਨਾ ਚਾਹਦੇ ਹੋ ਉਹ ਕਰੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜੇ ਜਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਇਸੇ ਹੀ ਇਹ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ Okay.